ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਪਾਣੀ ਹੱਥ ਵਾਲੀ ਬੇਸਨ ਦੀ ਮਿੱਸੀ ਰੋਟੀ। ਇਹ ਰੋਟੀ ਆਪਾਂ ਦੇਸੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਜੀ ਸ਼ੁਰੂ ਕਰਦੇ ਹਾਂ ਬੇਸਨ ਦੀ ਮਿੱਸੀ ਰੋਟੀ। ਇਹ ਰੋਟੀ ਬਣਾਉਣ ਵਾਸਤੇ ਆਪਾਂ 1 ਕੱਪ ਲਵਾਂਗੇ ਕਣਕ ਦਾ ਆਟਾ ਤੇ 1 ਕੱਪ ਆਪਾਂ ਬੇਸਣ ਲਵਾਂਗੇ। ਇਹਦੇ ਵਿੱਚ ਆਪਾਂ 1 ਚਮਚ ਨਮਕ ਦਾ ਪਾਵਾਂਗੇ ਅਤੇ ਅੱਧਾ ਚਮਚ ਲਾਲ ਮਿਰਚ ਦਾ ਪਾਵਾਂਗੇ। 1 ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟਾ ਗੁੰਨਣਾ ਸ਼ੁਰੂ ਕਰਾਂਗੇ। ਆਪਾਂ ਇੱਕਦਮ ਪਾਣੀ ਜ਼ਿਆਦਾ ਨਹੀਂ ਪਾਉਣਾ, ਥੋੜਾ ਥੋੜਾ ਪਾਣੀ ਪਾਉਂਦੇ ਹੋਏ ਨਾਲ ਦੀ ਨਾਲ ਆਟਾ ਗੁੰਨਾਂਗੇ, ਕਿਉਂਕਿ ਬੇਸਨ ਜ਼ਿਆਦਾ ਚੀਕਣਾ ਹੁੰਦਾ, ਜ਼ਿਆਦਾ ਪਾਣੀ ਨਾਲ ਆਟਾ ਸਹੀ ਨਹੀਂ ਰਹਿੰਦਾ। ਇਹਨੂੰ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟੇ ਨੂੰ ਗੁੰਨ ਲਵਾਂਗੇ। ਇਹ ਜਿਹੜਾ ਬੇਸਨ ਵਾਲਾ ਆਟਾ ਹੁੰਦਾ, ਇਹ ਥੋੜਾ ਹੱਥਾਂ ਨੂੰ ਵੀ ਜ਼ਿਆਦਾ ਚਿਪਕਦਾ ਹੁੰਦਾ। ਇਹ ਰੋਟੀ ਆਪਾਂ ਪਹਿਲੇ ਸਮੇਂ ਦੀ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ, ਜਿਸ ਤਰ੍ਹਾਂ ਆਪਣੇ ਪੁਰਾਣੇ ਟਾਈਮ ਦੇ ਵਿੱਚ ਰੋਟੀ ਬਣਦੀ ਹੁੰਦੀ ਸੀ, ਬਿਲਕੁਲ ਦੇਸੀ ਤਰੀਕੇ ਨਾਲ। ਕਿਉਂਕਿ ਅੱਜ ਕੱਲ੍ਹ ਤਾਂ ਬਹੁਤ ਪਿਆਜ਼ ਵਗੈਰਾ ਪਾ ਕੇ ਬਣਾਉਂਦੇ ਆ, ਉਹ ਰੋਟੀ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ, ਪਰ ਇਹ ਰੋਟੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਪਹਿਲੇ ਸਮੇਂ ਦੇ ਵਿੱਚ ਆਪਣੇ ਇਸੇ ਤਰ੍ਹਾਂ ਹੀ ਰੋਟੀ ਬਣ ਕੇ ਤਿਆਰ ਹੁੰਦੀ ਸੀ, ਬੇਸਨ ਦੀ ਮਿੱਸੀ ਰੋਟੀ। ਇਹਨੂੰ ਆਪਾਂ ਤੰਦੂਰੀ ਰੋਟੀ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਰੋਟੀ ਚੁੱਲ੍ਹੇ ਤੇ ਵਧੀਆ ਬਣਦੀ ਹੈ। ਪਰ ਅੱਜ ਕੱਲ੍ਹ ਤਾਂ ਚਲੋ ਸਾਰੇ ਹੀ ਹੁਣ ਆਪਾਂ ਗੈਸਾਂ ਤੇ ਬਣਾਉਂਦੇ ਹਾਂ ਰੋਟੀ। ਇਹ ਰੋਟੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਔਰ ਹੈਲਦੀ ਵੀ ਬਹੁਤ ਹੁੰਦੀ ਆ। ਆਟਾ ਹੁਣ ਆਪਣਾ ਗੁੰਨਿਆ ਗਿਆ। ਹੁਣ ਆਪਾਂ ਆਪਣੇ ਆਟੇ ਨੂੰ ਅੱਧਾ ਘੰਟਾ ਰੈਸਟ ਦਿਵਾਉਣੀ ਆ, ਕਿਉਂਕਿ ਤਾਜ਼ੇ ਆਟੇ ਦੀ ਰੋਟੀ ਨਹੀਂ ਵਧੀਆ ਬਣਦੀ। ਰੈਸਟ ਦਿਵਾਉਣ ਨਾਲ ਆਟਾ ਬਿਲਕੁਲ ਮੁਲਾਇਮ ਹੋ ਜਾਂਦਾ। ਤੇ ਇੱਥੇ ਹੁਣ ਆਪਾਂ ਸੁੱਕੇ ਆਟੇ ਦਾ ਪ੍ਰਯੋਗ ਨਹੀਂ ਕਰਨਾ, ਆਪਾਂ ਪਾਣੀ ਹੱਥ ਲਾ ਕੇ ਤੇ ਫਿਰ ਰੋਟੀ ਦਾ ਪੇੜਾ ਕਰਾਂਗੇ। ਹੱਥਾਂ ਨੂੰ ਪਾਣੀ ਲਾਉਣਾ, ਕੋਈ ਤੇਲ ਨਹੀਂ ਲਾਉਣਾ। ਆਪਾਂ ਪੇੜਾ ਆਪਾਂ ਆਪਣੇ ਮਰਜ਼ੀ ਦਾ ਲੈ ਸਕਦੇ ਹਾਂ, ਜਿੰਨੀ ਕੁ ਵੱਡੀ ਤੁਸੀਂ ਰੋਟੀ ਬਣਾਉਣੀ ਚਾਹੁੰਦੇ ਹੋ ਓਡਾ ਕੁ ਪੇੜਾ ਲੈ ਸਕਦੇ ਹੋ। ਪਰ ਇਹ ਪੇੜਾ ਆਪਾਂ ਨਾਰਮਲ ਪੇੜੇ ਨਾਲੋਂ ਥੋੜਾ ਵੱਡਾ ਹੁੰਦਾ ਗਾ।
ਇੱਥੇ ਆਪਾਂ ਦੋ ਪੇੜੇ ਕਰਕੇ ਰੱਖ ਲਵਾਂਗੇ, ਕਿਉਂਕਿ ਤਵਾ ਆਪਣਾ ਗਰਮ ਹੋ ਰਿਹਾ, ਗੈਸ ਤੇ ਰੱਖਿਆ ਹੋਇਆ। ਹੁਣ ਆਪਾਂ ਹੱਥਾਂ ਨੂੰ ਪਾਣੀ ਲਾ ਲੈਣਾ। ਪਾਣੀ ਲਾ ਕੇ ਤੇ ਹੱਥਾਂ ਨਾਲ ਹੀ ਪ੍ਰੈਸ ਕਰਕੇ ਪੇੜੇ ਨੂੰ ਤੇ ਇਹਦੀ ਲੋਈ ਬਣਾ ਲੈਣੀ ਆ। ਲੋਈ, ਗੰਨੀ, ਜੋ ਵੀ ਤੁਸੀਂ ਕਹਿੰਦੇ ਹੋ। ਇਹਨੂੰ ਉਂਗਲੀ ਨਾਲ ਪ੍ਰੈਸ ਕਰਕੇ ਆਪਾਂ ਵਧਾਉਣਾ, ਕਿਉਂਕਿ ਜਦ ਆਪਾਂ ਉਂਗਲੀ ਨਾਲ ਪ੍ਰੈਸ ਕਰਕੇ ਗੰਨੀ ਬਣਾਉਂਦੇ ਆ ਤਾਂ ਫਿਰ ਰੋਟੀ ਦੇ ਜਿਹੜੇ ਕੰਢੇ ਨੇ ਉਹ ਮੋਟੇ ਨਹੀਂ ਬਣਦੇ, ਨਹੀਂ ਤਾਂ ਰੋਟੀ ਦੇ ਕੰਢੇ ਨੇ ਜਿਹੜੇ ਉਹ ਮੋਟੇ ਹੋ ਜਾਂਦੇ ਨੇ। ਪਹਿਲਾਂ ਤਾਂ ਰੋਟੀ ਚੁੱਲ੍ਹੇ ਤੇ ਬਣਾਈ ਜਾਂਦੀ ਹੁੰਦੀ ਸੀ ਤਾਂ ਬਹੁਤ ਜ਼ਿਆਦਾ ਕਰੰਚੀ ਰੋਟੀ ਬਣਦੀ ਸੀ, ਬਹੁਤ ਟੇਸਟੀ, ਪਰ ਇਹ ਵੀ ਰੋਟੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਆਪਾਂ ਕੋਈ ਘਿਓ ਨਹੀਂ ਲਾਉਣਾ, ਕੁਛ ਨਹੀਂ ਕਰਨਾ, ਘਿਓ ਆਪਾਂ ਪੱਕਣ ਤੋਂ ਬਾਅਦ ਲਾਉਣਾ ਰੋਟੀ ਨੂੰ। ਤਵਾ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਰੋਟੀ ਨੂੰ ਤਵੇ ਦੇ ਉੱਪਰ ਪਾ ਦੇਵਾਂਗੇ। ਇਹਦੇ ਵਾਸਤੇ ਤਵਾ ਗਰਮ ਹੋਣਾ ਚਾਹੀਦਾ, ਠੰਡੇ ਤਵੇ ਤੇ ਰੋਟੀ ਨਹੀਂ ਪਾਉਣੀ, ਕਿਉਂਕਿ ਰੋਟੀ ਫਿਰ ਉਹ ਚਿਪਕ ਜੂਗੀ ਪਾਣੀ ਲੱਗਿਆ ਹੋਣ ਕਰਕੇ। ਦੇਖੋ ਰੋਟੀ ਆਪਣੀ ਬਹੁਤ ਸੋਹਣੀ ਬਣੀ ਆ। ਹੁਣ ਆਪਾਂ ਨਾਲ ਦੀ ਨਾਲ ਦੂਸਰੀ ਰੋਟੀ ਵੀ ਤਿਆਰ ਕਰ ਲਵਾਂਗੇ ਇਸੇ ਤਰ੍ਹਾਂ ਹੀ। ਇਹ ਰੋਟੀ ਉਂਗਲੀਆਂ ਦੇ ਤੇ ਹਥੇਲੀ ਦੇ ਜ਼ੋਰ ਨਾਲ ਹੀ ਰੋਟੀ ਬਣਦੀ ਹੁੰਦੀ ਆ। ਅੱਗੇ ਤੋਂ ਇਹ ਉਂਗਲੀਆਂ ਨਾਲ ਪ੍ਰੈਸ ਕੀਤੀ ਜਾਂਦੀ ਹੈ ਤੇ ਪਿੱਛੇ ਤੋਂ ਹਥੇਲੀ ਨਾਲ ਪ੍ਰੈਸ ਕੀਤੀ ਜਾਂਦੀ ਹੈ। ਫਿਰ ਇਹ ਥੱਪ ਥੱਪ ਕੇ ਰੋਟੀ ਬਣਦੀ ਹੁੰਦੀ ਆ। ਤੁਸੀਂ ਇਹਨੂੰ ਘਿਓ ਲਾ ਕੇ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਅਗਰ ਤੁਹਾਨੂੰ ਇਸ ਤਰ੍ਹਾਂ ਰੋਟੀ ਨਹੀਂ ਬਣਾਉਣੀ ਆਉਂਦੀ, ਤੁਸੀਂ ਘਿਓ ਲਾ ਕੇ ਬਣਾ ਸਕਦੇ ਹੋ। ਰੋਟੀ ਆਪਣੀ ਕਿਤੋਂ ਵੀ ਮੋਟੀ ਪਤਲੀ ਨਹੀਂ ਹੈਗੀ, ਸਾਰੀ ਰੋਟੀ ਇੱਕ ਸਾਰ ਆ। ਕਈ ਮੇਰੀਆਂ ਭੈਣਾਂ ਤੋਂ ਵਿਚਕਾਰੋਂ ਰੋਟੀ ਮੋਟੀ ਰਹਿ ਜਾਂਦੀ ਹੈ, ਪਰ ਆਪਣੀ ਰੋਟੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਕ ਸਾਰ ਰੋਟੀ ਆ। ਇਹ ਰੋਟੀ ਅੰਬ ਦੇ ਅਚਾਰ ਨਾਲ, ਦਹੀਂ ਨਾਲ ਤੇ ਪਿਆਜ਼ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ, ਨਾਲ ਲੱਸੀ ਮੱਖਣ ਹੋਵੇ। ਇਹ ਰੋਟੀ ਤਵੇ ਦੇ ਉੱਪਰ ਨਹੀਂ ਰੜਦੀ ਹੈਗੀ, ਇਹਨੂੰ ਆਪਾਂ ਨੂੰ ਅਲੱਗ ਤੋਂ ਰਾੜਨਾ ਪੈਂਦਾ, ਜਾਂ ਤਾਂ ਗੈਸ ਦੇ ਉੱਪਰ ਰੱਖ ਕੇ। ਜੇ ਚੁੱਲ੍ਹੇ ਦੇ ਵਿੱਚ ਬਣਾਉਣੀ ਹੈ ਤਾਂ ਫਿਰ ਆਪਾਂ ਨੂੰ ਚੁੱਲ੍ਹੇ ਦੇ ਵਿੱਚ ਰਾੜਨੀ ਪੈਂਦੀ ਹੈ ਇਹ ਅੱਗ ਨਾਲ। ਹੁਣ ਆਪਾਂ ਰੋਟੀ ਨੂੰ ਸਟੈਂਡ ਰੱਖ ਕੇ ਰਾੜਾਂਗੇ ਗੈਸ ਤੇ, ਕਿਉਂਕਿ ਇਸੇ ਤਰ੍ਹਾਂ ਇਹ ਪੂਰੀ ਕਰੰਚੀ ਰੋਟੀ ਬਣ ਕੇ ਤਿਆਰ ਹੁੰਦੀ ਆ। ਨਾਨ ਦੀ ਤਰ੍ਹਾਂ ਹੋ ਜਾਂਦੀ ਹੈ ਰੋਟੀ, ਜਿਸ ਤਰ੍ਹਾਂ ਆਪਾਂ ਤੰਦੂਰ ਦੇ ਵਿੱਚ ਨਾਨ ਬਣਾਉਂਦੇ ਹਾਂ ਨਾ, ਉਸ ਤਰ੍ਹਾਂ ਰੋਟੀ ਹੋ ਜਾਂਦੀ ਹੈ ਇਹ ਰੜ ਕੇ।
ਗੈਸ ਜਦੋਂ ਆਪਾਂ ਰੋਟੀ ਰਾੜਨੀ ਹੈ ਤਾਂ ਗੈਸ ਲੋ ਟੂ ਮੀਡੀਅਮ ਰੱਖਣਾ, ਕਿਉਂਕਿ ਅਗਰ ਫੁੱਲ ਤੇ ਗੈਸ ਚੱਲੂਗਾ ਤਾਂ ਉਹਦੇ ਨਾਲ ਰੋਟੀ ਵਿੱਚੋਂ ਕੱਚੀ ਰਹਿ ਜੂਗੀ, ਉੱਪਰੋਂ ਤਾਂ ਰੜ ਜੂਗੀ। ਜਦੋਂ ਆਪਾਂ ਥੋੜਾ ਲੋ ਰੱਖਾਂਗੇ ਗੈਸ ਤਾਂ ਫਿਰ ਉਹ ਵਿੱਚੋਂ ਚੰਗੀ ਤਰ੍ਹਾਂ ਪੱਕ ਜਾਣੀ ਹੈ ਰੋਟੀ, ਫਿਰ ਬਹੁਤ ਜ਼ਿਆਦਾ ਟੇਸਟੀ ਬਣੂਗੀ, ਕਰੰਚੀ ਕਰੰਚੀ ਹੋਊ ਰੋਟੀ ਆਪਣੀ। ਇੱਕ ਵਾਰ ਰੋਟੀ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖੋ, ਪਾਣੀ ਹੱਥ ਦੀ ਬਹੁਤ ਜ਼ਿਆਦਾ ਟੇਸਟੀ ਰੋਟੀ ਬਣਦੀ ਹੈ। ਰੋਟੀ ਫੁੱਲ ਗਈ ਆਪਣੀ, ਦੇਖ ਸਕਦੇ ਹੋ। ਔਰ ਇਹ ਰੋਟੀ ਹੈਲਦੀ ਵੀ ਬਹੁਤ ਹੁੰਦੀ ਹੈ। ਇਹ ਰੋਟੀ ਗਰਮਾ ਗਰਮ ਤੋਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ, ਸੋਨੇ ਤੇ ਸੁਹਾਗਾ ਹੋ ਜਾਂਦਾ ਅਗਰ ਗਰਮ ਗਰਮ ਰੋਟੀ ਖਾਧੀ ਜਾਵੇ ਰੜਦੀ ਰੜਦੀ। ਅਗਲੀ ਵਾਰ ਆਪਾਂ ਤੁਹਾਨੂੰ ਪਿਆਜ਼ ਵਗੈਰਾ ਪਾ ਕੇ ਵੀ ਰੋਟੀ ਬਣਾ ਕੇ ਦਿਖਾ ਦਾਂਗੇ। ਪਰ ਸਾਡੇ ਘਰ ਦੇ ਵਿੱਚ ਰੋਟੀ ਇਸੇ ਤਰ੍ਹਾਂ ਹੀ ਬਣਾਈ ਜਾਂਦੀ ਹੈ, ਆਪਾਂ ਦੇਸੀ ਤਰੀਕੇ ਦੇ ਨਾਲ ਬਣਾ ਕੇ ਖਾਂਦੇ ਹਾਂ। ਗਰਮੀ ਗਰਮੀ ਸਵੇਰ ਦੀ ਰੋਟੀ ਬੇਸਣ ਵਾਲੀ ਇਸੇ ਤਰ੍ਹਾਂ ਹੀ ਬਣਦੀ ਆ। ਰੋਟੀ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਆ। ਤੁਸੀਂ ਇਸ ਤਰ੍ਹਾਂ ਰੋਟੀ ਬਣਾ ਕੇ ਦੇਖਿਓ, ਫਿਰ ਮੈਨੂੰ ਦੱਸਿਓ ਤੁਹਾਡੀ ਰੋਟੀ ਕਿਸ ਤਰ੍ਹਾਂ ਦੀ ਬਣੀ। ਜੇਕਰ ਤੁਹਾਨੂੰ ਮੇਰਾ ਰੋਟੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਦੇਖੋ ਆਪਣੀ ਰੋਟੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਬਾਏ।